ਲੋਕ ਸਭਾ ਦੇ ਉਮੀਦਵਾਰ ਨੇ ਰਣਜੀਤ ਸਿੰਘ ਢਿੱਲੋਂ, ਉਹਨਾਂ ਦੇ ਪ੍ਰਚਾਰ ਲਈ ਲੁਧਿਆਣਾ ਪਹੁੰਚੇ ਹੋ, ਕਿਸ ਤਰ੍ਹਾਂ ਅਪੀਲ ਕੀਤੀ ਹੈ, ਕਿੱਦਾਂ ਦੇਖਦੇ ਹੋ?
ਦੇਖੋ ਜੀ, ਮੈਂ ਇਹ ਗੱਲ ਕਹਿ ਸਕਦਾ ਦਾਅਵੇ ਨਾਲ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਨੂੰ ਵੋਟਾਂ ਨਾ ਪਾ ਕੇ ਦੂਸਰੀਆਂ ਪਾਰਟੀਆਂ ਨੂੰ ਪਾਈਆਂ ਸਨ, ਜਿੱਥੇ ਤੇ ਮੈਂ ਗਿਆ ਮੈਂ ਉੱਥੇ ਕਹਿ ਸਕਦਾ ਵਾਂ ਕਿ 95% ਲੋਕੀ ਜਿਹੜੇ ਨੇ ਅਕਾਲੀ ਦਲ ਨਾਲ ਜੁੜ ਗਏ ਔਰ ਅਕਾਲੀ ਦਲ ਨੂੰ ਆਪਣੀਆਂ ਵੋਟਾਂ ਪਾਉਣਗੇ।
ਸਰਨਾ ਸਾਹਿਬ, ਲੁਧਿਆਣੇ ਦੇ ਵਿੱਚ ਇੰਡਸਟਰੀ ਜਿਹੜੀ ਹੈਗੀ ਆ ਉਹ ਲਗਾਤਾਰ ਪਿਛੜਦੀ ਜਾ ਰਹੀ ਹੈ, ਇੰਡਸਟਰੀ ਪਲਾਇਨ ਕਰਦੀ ਜਾ ਰਹੀ ਹੈ। ਤੁਸੀਂ ਵੀ ਇੱਕ ਸੁਝਾਅ ਦਿੱਤਾ ਹੈਗਾ ਕਿ ਰਸਤੇ ਜਿਹੜੇ ਆ ਲਾਂਘੇ ਖੋਲ੍ਹ ਦਿੱਤੇ ਜਾਣੇ ਚਾਹੀਦੇ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਆਪਣੇ ਬਿਆਨ ਨੂੰ?
ਦੇਖੋ ਜੀ, ਇਹ ਜਿਹੜਾ ਇਸ਼ੂ ਹੈ ਬਹੁਤ ਵੱਡਾ ਇਸ਼ੂ ਹੈ। ਜਿਹੜੀ ਨਵੀਂ ਪਾਰਲੀਮੈਂਟ ਬਣੇਗੀ, ਪਾਰਲੀਮੈਂਟ ਦੇ ਮੈਂਬਰ ਬਣਨਗੇ, ਉਸ ਦੇ ਵਿੱਚ ਇਸ ਰਸਤੇ ਨੂੰ ਜਿਹੜੀ ਪਿਛਲੇ 5 ਸਾਲ ਤੋਂ ਬਹਾਨਾ ਲਾ ਕੇ ਉਹ ਪ੍ਰਾਈਮ ਮਿਨਿਸਟਰ ਸਾਹਿਬ ਨਵਾਜ਼ ਸ਼ਰੀਫ ਦੇ ਲੜਕੀ ਦੇ ਸ਼ਾਦੀ 'ਤੇ ਸਿੱਧਾ ਹਵਾਈ ਲੈ ਕੇ ਪਹੁੰਚ ਗਏ ਨੇ ਅਤੇ ਸਾਡੇ ਵਾਸਤੇ ਰਸਤੇ ਬੰਦ ਕੀਤੇ ਹੋਏ ਨੇ। ਇਹ ਰਸਤੇ ਅਸੀਂ ਖੁਲਵਾਵਾਂਗੇ, ਜਿਹਦੇ ਨਾਲ ਸਾਡਾ ਵਪਾਰ ਜਿਹੜਾ ਹੈਗਾ ਖਾਲੀ ਏਸ਼ੀਆ ਨਹੀਂ ਯੂਰਪ ਦੇ ਮੁਲਕਾਂ ਤੱਕ ਅਸੀਂ ਕਰ ਸਕੀਏ। ਜਿੰਨੀ ਦੇਰ ਤੱਕ ਟਰੱਕ ਸਾਡਾ ਮੁੰਦਰਾ ਜਾਏਗਾ, ਇੰਨੀ ਦੇਰ ਤੱਕ ਤਾਂ ਤੁਰਕੀ ਪਹੁੰਚ ਜਾਏਗਾ ਅਤੇ ਸਾਨੂੰ ਕੀ ਉਤਨੇ ਰੇਟ ਤੁਰਕੀ ਮਾਲ ਪਹੁੰਚ ਜਾਏਗਾ। ਅੱਜ ਕਣਕ ਦਾ ਭਾਅ ਹਿੰਦੁਸਤਾਨ 'ਚ 21 ਰੁਪਏ ਕਿਲੋ ਹੈ, ਤੁਰਕੀ ਦੇ ਵਿੱਚ ਵਿਕ ਰਿਹਾ 56 ਰੁਪਏ ਕਿਲੋ। ਸਾਨੂੰ ਇਹਨਾਂ ਦੀ MSP ਨੂੰ ਕੀ ਲੈਣਾ ਸੀ? ਚਲੋ 10% 20% ਵੀ ਘੱਟ ਜਾਏ, 45 ਰੁਪਏ ਕਿਲੋ ਮਿਲੇਗਾ ਮਾਲ। ਸਾਡਾ ਮਾਲ ਤਾਂ ਦੋਣੇ ਭਾਅ 'ਤੇ ਵਿਕੇਗਾ। ਅਸੀਂ ਇਹਨਾਂ ਦੀ MSP ਨੂੰ ਕੀ ਕਰਨਾ? ਔਰ ਖਾਲੀ ਇਹ ਹੀ ਨਹੀਂ, ਜਿਹੜੀ ਵੀ ਇੰਡਸਟਰੀ ਲੁਧਿਆਣੇ ਤੋਂ ਜਾ ਰਹੀ ਹੈ, ਜਦ ਇਹ ਰਸਤਾ ਖੁੱਲ੍ਹੇਗਾ ਤਾਂ ਉਹ ਕਹਿਣਗੇ ਜੀ ਅਸੀਂ ਕੀ ਲੈਣਾ ਬਾਹਰ ਉਹ ਜਾ ਕੇ ਦੂਸਰੀ ਸਟੇਟ। ਇਹ ਰਿਹਾ ਤੁਰਕੀ ਅਤੇ ਇਹ ਰਿਹਾ ਇਟਲੀ ਅਤੇ ਇਹ ਰਿਹਾ ਯੂਰਪ, ਇਹ ਰਿਹਾ ਈਰਾਨ ਅਤੇ ਇਹ ਰਿਹਾ ਸੀਰੀਆ। ਅਸੀਂ ਆਪਣਾ ਮਾਲ ਇੱਥੇ ਭੇਜਣਾ ਹੈ। ਅਸੀਂ ਕੋਈ ਇੰਡਸਟਰੀ ਬਾਹਰ ਨਹੀਂ ਜਾਏਗਾ, ਸਗੋਂ ਜਿਹੜੀਆਂ ਗਏ ਨੇ ਉਹ ਵੀ ਪੰਜਾਬ 'ਚ ਆ ਕੇ ਉਸ ਰਸਤੇ ਰਾਹੀਂ ਆਪਣਾ ਮਾਲ ਭੇਜਣਗੇ।
ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਦੂਸਰੀ ਵਾਰ ਸਰਕਾਰ ਬਣੀ, ਉਹਦੀ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਬਾਰ-ਬਾਰ ਦਿੱਲੀ ਮਾਡਲ ਦੀ ਉਦਾਹਰਨ ਦਿੱਤੀ ਜਾਂਦੀ ਹੈ, ਤੁਸੀਂ ਖੁਦ ਦੇਖ ਰਹੇ ਹੋ ਉੱਥੇ।
ਦੇਖੋ ਜੀ, ਗੱਲ ਇਹ ਹੈਗੀ, ਦਿੱਲੀ ਦੇ ਵਿੱਚ ਇਹ ਕਿਸ ਨੇ ਦੇ ਦਿੱਤੀ ਬਿਜਲੀ, ਜਿਹਦੇ ਕਰਕੇ ਸਾਰੇ ਲੋਕੀ ਝੱਲੇ ਹੋਏ ਪਏ ਨੇ। ਆਮ ਬੰਦਾ ਇਹਨਾਂ ਦੀ ਕਾਰਗੁਜ਼ਾਰੀ ਤੋਂ ਬੇਹੱਦ ਪਰੇਸ਼ਾਨ ਅਤੇ ਨਿਰਾਸ਼ ਹੈਗਾ, ਬਿਲਕੁਲ ਪਰੇਸ਼ਾਨ ਹੈ। ਕੋਈ ਰਿਸ਼ਵਤ 'ਚ ਕਮੀ ਨਹੀਂ, ਕਿਸੇ 'ਚ ਕੁਝ ਕਮੀ ਨਹੀਂ। ਔਰ ਬਾਕੀ ਜਿਹੜੀਆਂ ਗੱਲਾਂ ਹੈਗੀਆਂ, ਕੀ ਕਹਿਣਾ ਇਹਨਾਂ ਦੀਆਂ। ਜਦ ਸਰਕਾਰ ਨੇ ਇਹਨਾਂ ਨੂੰ ਕੈਦ ਕਰ ਲਿਆ, ਉਸ ਤੋਂ ਬਾਅਦ ਕੀ ਰਹਿ ਗਿਆ? ਪਰ ਸਰਕਾਰ 'ਤੇ ਨਾ ਭਰੋਸਾ ਕਰੇ, ਸਰਕਾਰ ਤਾਂ ਚੰਗੇ ਭਲਿਆਂ ਨੂੰ ਕੈਦ ਕਰਦੀ ਹੈ। ਪਰ things are not in order in Delhi.
ਤੇ punjab ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਪਕੜ ਹੁਣ ਕਿਸ ਤਰ੍ਹਾਂ ਦੇਖ ਰਹੇ ਹੋ?
ਮੈਨੂੰ ਤਾਂ ਪਕੜ ਮਜ਼ਬੂਤ ਲੱਗ ਰਹੀ ਹੈ ਜੀ। ਮੈਂ ਤਾਂ ਜਿੰਨੀ ਜਗ੍ਹਾ ਗਿਆ ਵਾਂ, ਉਹਨਾਂ ਨੇ ਵਾਅਦਾ ਕੀਤਾ ਵੀ ਅੱਗੇ ਅਸੀਂ ਨਹੀਂ ਸੀ ਪਾਈਆਂ ਵੋਟਾਂ, ਪਰ ਹੁਣ ਅਸੀਂ ਅਕਾਲੀ ਦਲ ਨੂੰ ਪਾਵਾਂਗੇ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਅਕਾਲੀ ਦਲ ਨੂੰ ਵੋਟਾਂ ਪਾਓ, ਅਸੀਂ ਤੁਹਾਡੇ ਲਈ Punjab under the leadership Sukhbir Singh Badal ਉਸ ਜਗ੍ਹਾ 'ਤੇ ਲੈ ਕੇ ਜਾਵਾਂਗੇ, ਜਿਵੇਂ ਪਹਿਲੇ ਨੰਬਰ 1 ਸਟੇਟ punjab ਹੁੰਦੀ ਸੀ ਹਿੰਦੁਸਤਾਨ ਦੀ, ਇਸੇ ਤਰ੍ਹਾਂ ਇਹ ਹੁਣ ਨੰਬਰ 1 ਸਟੇਟ ਦੁਬਾਰਾ ਬਣੇਗੀ।
Thank you. ਬਾਅਦ 'ਚ ਕੱਟ ਲਾਂਗੇ। ਗਰੇਵਾਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਅੱਜ ਪ੍ਰਚਾਰ ਤੇ ਪਹੁੰਚੇ ਹੋ ਰਣਜੀਤ ਸਿੰਘ ਢਿੱਲੋਂ, ਉਹਨਾਂ ਨੂੰ ਕਿਸ ਤਰ੍ਹਾਂ ਅਪੀਲ ਕੀਤੀ ਗਈ ਹੈ?
ਦੇਖੋ, ਮੈਂ ਇੱਕ ਗੱਲ ਬੜੀ ਸਪਸ਼ਟ ਸਮਝਦਾ ਹੈਗਾ ਕਿ punjab ਪੰਜਾਬੀਆਂ ਦਾ ਅਤੇ ਪੰਜਾਬੀ ਜਦ ਇਕੱਠੇ ਹੋ ਜਾਣਗੇ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਕੁਦਰਤੀ ਹੋਈ ਇਹਦੇ ਵਿੱਚੋਂ ਲਾਭ ਹੋਏਗਾ, punjab ਦਾ ਲਾਭ ਹੋਏਗਾ।
ਹੂੰ
Punjab 'ਚ ਅਮਨ, ਸ਼ਾਂਤੀ, ਏਕਤਾ ਅਤੇ ਆਪਸੀ ਭਾਈਚਾਰਕ ਸਾਂਝ ਹੋਊਗੀ। ਜਿੱਥੇ ਅਮਨ ਅਤੇ ਸ਼ਾਂਤੀ ਹੋਊ, ਉੱਥੇ ਵਿਕਾਸ ਹੋਊਗਾ, ਉੱਥੇ ਇੰਡਸਟਰੀ ਵੀ ਗਰੋ ਕਰੂ, ਉੱਥੇ ਇੰਸਟੀਟਿਊਸ਼ਨਸ ਵੀ ਗਰੋ ਕਰਨਗੇ। ਅਤੇ ਇਹਦੇ 'ਚ ਕੋਈ ਸ਼ੱਕ ਨਹੀਂ ਗਾ ਕਿ ਜਿੰਨਾ ਵੀ ਪੀਸਫੁਲ ਰਾਜ ਰਿਹਾ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਰਿਹਾ। ਜਦ ਵੀ punjab ਵਿੱਚ ਅੱਗ ਲੱਗੀ ਹੈ, ਉਦੋਂ ਗੈਰ ਅਕਾਲੀ ਸਰਕਾਰਾਂ ਵੇਲੇ ਲੱਗੀ ਹੈ।
ਤੁਸੀਂ ਵੀ ਕਿਹਾ ਹੈਗਾ ਕਿ ਸੂਬਾ ਪਾਰਟੀ ਜਿਹੜੀ ਹੈਗੀ ਆ ਉਹ ਚੁਣਨੀ ਚਾਹੀਦੀ ਹੈਗੀ ਹੈ ਲੋਕਾਂ ਨੂੰ, ਇਹਦੇ ਪਿੱਛੇ ਕੋਈ ਖਾਸ ਰੀਜ਼ਨ ਸੀ ਗੱਲ ਕਰਨ?
ਦੇਖ ਲਓ ਤੁਹਾਡੇ ਸਾਹਮਣੇ ਤਾਮਿਲਨਾਡੂ, ਉੜੀਸਾ, ਵੈਸਟ ਬੰਗਾਲ, ਜਿਹੜੀ ਜਿਹੜੀ ਪਾਰਟੀ 'ਚ ਹੁਣ ਤੁਸੀਂ ਉਹੀ ਲਾ ਲਓ, ਦੇਖ ਲਓ ਕਿ ਬਿਹਾਰ ਹੀ ਹੈ, ਉੱਥੇ ਨਿਤੀਸ਼ ਦੀ JDU ਇੱਕ ਲੋਕਲ ਪਾਰਟੀ ਬਣ ਗਈ ਸੀ ਬਿਹਾਰ 'ਚ, ਉਹ ਕਰ ਗਈ।
ਹੂੰ ਹੂੰ
ਉਧਰ ਲਾਲੂ ਦੀ RJD ਉਹ ਵੀ ਲੋਕਲ ਪਾਰਟੀ ਬਣ ਗਈ ਸੀ, ਉਹ ਗਰੋ ਕਰ ਰਹੀ ਹੈ। ਕਿਉਂਕਿ ਲੋਕਲ ਪਾਰਟੀ 'ਤੇ ਐਸਪੀਰੇਸ਼ਨਸ ਹੁੰਦੀਆਂ ਨੇ, ਉਹ ਲੋਕਾਂ ਦੀਆਂ ਐਸਪੀਰੇਸ਼ਨਸ ਨੂੰ ਸਮਝਦੇ ਨੇ, ਉਹ ਸਪੋਰਟ ਕਰਦੀਆਂ ਨੇ।
ਹੂੰ
30 ਸਾਲ ਵਿੱਚ ਨਾ ਕਾਂਗਰਸ ਰਹੀ ਹੈ ਤਾਮਿਲਨਾਡੂ 'ਚ, ਨਾ BJP ਰਹੀ ਹੈ, ਉੱਥੇ ਕੋਈ ਪਾਰਟੀ ਨੈਸ਼ਨਲ ਗਰੋ ਹੀ ਨਹੀਂ ਹੋਈ। ਇਸੇ ਤਰ੍ਹਾਂ ਉੜੀਸਾ ਵਿੱਚ ਨਹੀਂ ਹੋਇਆ। ਦੇਖੋ, ਗੱਲ ਜਦ ਇਹ ਹੈ ਕਿ ਜਦ ਸੂਬੇ ਇਕੱਠੇ ਹੋ ਜਾਣਗੇ, ਉਦੋਂ ਬਾਅਦ ਫੈਡਰਲ ਸਟਰਕਚਰ ਆ ਜਿਹੜਾ ਕਨਸਟੀਟਿਊਸ਼ਨ ਦੇ ਨਿਰਮਾਤਾ BR Ambedkar ਜੀ ਨੇ ਸੋਚਿਆ ਸੀ, ਉਹ ਕਾਇਮ ਹੋ ਜਾਊਗਾ।
ਹੂੰ
ਜੇ ਇੱਕ ਰਾਜ ਇਕੱਲੀ ਦਿੱਲੀ ਕਰੂਗੀ, ਦੂਜੇ ਦੂਜੇ ਉਹਨਾਂ ਦੀ ਨੌਕਰੀ ਕਰਨਗੇ, ਫਿਰ ਉਹ ਯੂਨਿਟਰੀ ਫਾਰਮ ਗਵਰਨਮੈਂਟ ਹੋ ਜੂ, ਫੈਡਰਲ ਸਟਰਕਚਰ ਨਹੀਂ ਰਹਿਣਾ। ਅਕਾਲੀ ਦਲ ਦੀ ਲੜਾਈ ਹੀ ਫੈਡਰਲ ਸਟਰਕਚਰ ਲਈ ਹੈ।
ਇੱਕ ਸਰਨਾ ਸਾਹਿਬ ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੈਗੇ ਹੋ ਕਿ ਲਾਂਘੇ ਖੁੱਲ੍ਹਣੇ ਚਾਹੀਦੇ ਆ, ਉਹਨਾਂ ਦਾ ਇਸ਼ਾਰਾ ਪਾਕਿਸਤਾਨ ਵੱਲ ਸੀ?
ਦੇਖੋ, ਜ਼ਰੂਰੀ ਹੈ ਕਿਉਂਕਿ ਵਪਾਰ ਅੱਜ ਜੋ ਅੱਜ ਗੱਲ ਕਹੀ ਹੈ, ਅੱਜ ਪਾਕਿਸਤਾਨ ਵਿੱਚ ਤਕਰੀਬਨ ਤਕਰੀਬਨ 9,000 ਰੁਪਏ, 10,000 ਰੁਪਏ ਕੁਇੰਟਲ ਕਣਕ ਹੈ।
ਹੂੰ
ਆਪਣੇ ਇੱਥੇ ਜਾ ਰਹੀ ਹੈ ਸਰਕਾਰੀ ਖਰੀਦ 2475। ਜੇ ਖੁੱਲ੍ਹੇ ਉੱਥੇ ਨਾ 9,000 ਵਿਕੇ, 6-7,000 ਤਾਂ ਵਿਕੂ, ਡਬਲ ਹੋ ਗਈ। ਤੁਰਕੀ ਆ ਜਾਂ ਜਾਊਗੀ, ਅੱਧਾ ਤਾਂ ਇਕਨੋਮਿਕ ਰੌਲਾ punjab ਦਾ ਉੱਥੇ ਸੋਲਵ ਹੋ ਜਾਣਾ। ਸਿਰਫ ਪਾਕਿਸਤਾਨ 'ਚ ਕਪਾਹ ਹੁੰਦੀ ਹੈ, ਉਦੋਂ ਬਿਨਾਂ ਸਾਰਾ ਕੁਛ ਇੱਧਰੋਂ ਜਾਣਾ। ਪਾਕਿਸਤਾਨ ਕੋਰੀਡੋਰ ਹੋਊਗਾ ਯੂਰਪ ਨਾਲ ਜੋੜਨ ਲਈ।
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਵੀ ਤੁਸੀਂ?
ਲਾਅ ਐਂਡ ਆਰਡਰ ਦਾ ਤੁਸੀਂ ਦੇਖ ਲਓ, ਆਮ ਆਦਮੀ ਪਾਰਟੀ ਦੇ ਰਾਜ 'ਚ ਚੀਫ ਮਿਨਿਸਟਰ ਦੇ ਘਰ 'ਚ ਮੋਲੈਸਟੇਸ਼ਨ ਦਾ ਕੇਸ ਹੋਇਆ, ਦਿੱਲੀ ਦੇ ਚੀਫ ਮਿਨਿਸਟਰ ਦੇ ਘਰ 'ਚ। ਐਂਡ ਤੁਸੀਂ ਉਹ ਲੇਟੈਸਟ ਉਹਦਾ ਮੈਡਮ ਸਵਾਤੀ ਦਾ ਸੁਣ ਲਿਆ ਬਿਆਨ? ਉਹ ਕਹਿੰਦੀ ਜਿਹੜੀ ਇਹਨਾਂ ਨੇ ਆ ਵੀਡੀਓ ਰਿਲੀਜ਼ ਕੀਤੀ ਆ, ਉਹ ਸਾਰੀ ਫੈਬਰੀਕੇਟਡ ਹੈ। ਉਹਨਾਂ ਨੇ ਸੱਚਾਈ ਦਿਖਾਈ ਨਹੀਂ ਕਿ ਜਿਹੜੇ ਪਾਰਟ 'ਚ ਮੇਰੇ ਨਾਲ ਉਹ ਜ਼ਿਆਦਤੀ ਕਰ ਰਿਹਾ, ਉਹਨਾਂ ਨੇ ਪਾਰਟ ਹੀ ਉਹ ਡਿਲੀਟ ਕਰਤਾ।
ਅੱਜ ਸ਼੍ਰੋਮਣੀ ਅਕਾਲੀ ਦਲ ਲੱਗਦਾ ਹੈ ਕਿ ਹੁਣ ਪਿਛਲੇ 12 ਦੀ ਗੱਲ ਕਰੀਏ, 12 ਤੋਂ ਬਾਅਦ, 12 ਤੱਕ ਤੋਂ ਬਾਅਦ ਹੁਣ ਕੁਝ ਜਿਹੜੀਆਂ ਮਜ਼ਬੂਤੀ ਵੱਲ ਜਾਂਦੀ ਦਿਖਾਈ ਦੇ ਰਹੀ ਹੈ?
ਅਕਾਲੀ ਦਲ ਹਮੇਸ਼ਾ ਹੀ ਮਜ਼ਬੂਤ ਸੀਗਾ। ਇਹ ਟੈਂਪਰੇਰੀ ਫੇਜ਼ਸ ਹੁੰਦੇ ਨੇ। ਐ ਤਾਂ ਬੀਜੇਪੀ ਦੇ 85 'ਚ ਦੋ ਹੀ ਰਹਿ ਗਏ ਸੀਗੇ। ਬੀਜੇਪੀ ਕਿਹੜਾ ਮਰ ਗਈ? ਉਹ ਤਾਂ ਉਦੋਂ ਬਾਅਦ ਸਰਕਾਰਾਂ ਬਣਾ ਗਈ, ਵਾਜਪਾਈ ਬਣਾ ਗਿਆ, ਮੋਦੀ ਸਾਹਿਬ ਬਣਾ ਗਏ। ਤੇ 297 ਵਿੱਚ ਕਾਂਗਰਸ ਦੇ ਕੁੱਲ 14 ਸੀਗੇ, 2002 'ਚੋਂ ਸਰਕਾਰ ਬਣਾ ਗਏ। ਇਹ ਅਪ ਐਂਡ ਡਾਊਨ ਹੁੰਦੇ ਰਹਿੰਦੇ ਆ, ਪਾਰਟ ਆਫ ਪੋਲਿਟਿਕਸ ਹੈ ਤੇ ਕੋਈ ਗੱਲ ਹੈ, ਚਿੰਤਾ ਵਾਲੀ ਗੱਲ ਨਹੀਂ ਗੀ।
ਇਸ ਵਾਰ ਜਿੱਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੇਰੇ ਹਿਸਾਬ ਨਾਲ ਤਾਂ ਅਸੀਂ 10-11 ਸੀਟਾਂ ਦੇ ਨੇੜੇ ਜਾਵਾਂਗੇ।
Thank you sir. ਅੱਜ ਲੋਕ ਸਭਾ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਉਹਨਾਂ ਦੇ ਹੱਕ ਦੇ ਵਿੱਚ ਤੁਹਾਡੇ ਵੱਲੋਂ ਇੱਕ ਚੋਣ ਪ੍ਰਚਾਰ ਰੱਖਿਆ ਗਿਆ ਸੀਗਾ, ਕਿਸ ਤਰ੍ਹਾਂ ਦੇਖਦੇ ਹੋ?
ਤੁਸੀਂ ਪੱਤਰਕਾਰ ਬੰਧੂ ਹੋ, ਤੁਸੀਂ ਦੇਖਿਆ ਹੀ ਆ ਵੀ ਕਿੱਡਾ ਵੱਡਾ ਇਕੱਠ ਸੀ ਔਰ ਵਾਰਡ ਨੰਬਰ 1 'ਚ ਮੇਰੀ ਬੇਟੀ ਦਿਵਿਆ ਦਾਨਵ ਪਿਛਲੇ ਇਲੈਕਸ਼ਨ 'ਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨੇ ਇਲੈਕਸ਼ਨ ਲੜਿਆ ਔਰ ਵਾਰਡ ਦੇ ਲੋਕਾਂ ਨੇ ਆਪਣਾ ਆਸ਼ੀਰਵਾਦ ਦੇ ਕੇ ਉਸ ਬੇਟੀ ਨੂੰ ਕਾਮਯਾਬੀ ਕੀਤਾ। ਔਰ ਮੈਂ 5 ਸਾਲ ਜੋ ਕਿਹਾ ਸੀ ਉਸ ਨੂੰ ਇਨ ਬਿਨ ਜਿਹੜਾ ਵਾ ਉਹ ਲਾਗੂ ਕਰਕੇ ਦਿਖਾਇਆ। ਇਸ ਤੋਂ ਇਲਾਵਾ ਸ਼ਹਿਰ ਦੀ ਵੀ ਸਾਰੇ ਤਮਾਮ NGO, ਧਾਰਮਿਕ ਸਮਾਜਿਕ ਸੰਗਠਨ, ਵਪਾਰੀ, ਕਰਮਚਾਰੀ, ਤਮਾਮ ਦੋਸਤ ਮਿੱਤਰ ਜਿਹੜੇ ਨੇ ਉਹ ਮੇਰੇ ਇਸ ਮਤਲਬ ਸਮਝ ਲਓ ਜਿਹੜੀ ਆਪਾਂ ਵਾਰਡ ਦੀ ਮੀਟਿੰਗ ਰੱਖੀ ਸੀ, ਉਹ ਵਾਰਡ ਦੀ ਨਹੀਂ ਬਲਕਿ ਪੂਰੇ ਜ਼ਿਲ੍ਹੇ ਦੀ ਮੀਟਿੰਗ ਜਿਹੜੀ ਆ ਸ਼ਹਿਰ ਦੀ ਬਣ ਗਈ ਸੀਗੀ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਰਦਾਰ ਰਣਜੀਤ ਸਿੰਘ ਢਿੱਲੋਂ ਸਾਹਿਬ ਨੂੰ ਲੁਧਿਆਣੇ ਲਈ ਮੈਂਬਰ ਪਾਰਲੀਮੈਂਟ ਦੀ ਜਿਹੜੀ ਇਲੈਕਸ਼ਨ ਆ ਉਹਦੇ ਲਈ ਟਿਕਟ ਦਿੱਤੀ ਆ। ਜਿਸ ਤਰੀਕੇ ਨਾਲ ਪਿੰਡਾਂ 'ਚੋਂ ਅੱਜ ਆਸ਼ੀਰਵਾਦ ਮਿਲ ਰਿਹਾ ਵਾ ਔਰ ਐਡਾ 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 ਵੱਡਾ ਇਕੱਠ ਜਿਹੜਾ ਵਾ ਪਿੰਡਾਂ 'ਚ ਹੋ ਰਿਹਾ ਵਾ, ਅੱਜ ਉਹ ਸ਼ਹਿਰ ਦੇ ਅੰਦਰ ਵੀ ਲੋਕ ਫੀਲ ਕਰਨ ਲੱਗ ਗਏ ਆ ਕਿ ਸ਼ਹਿਰ ਦੇ ਲੋਕ ਜਿਹੜੇ ਨੇ ਉਹ 10 ਸਾਲ ਦਾ ਜਿਹੜਾ ਰਾਜ ਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜਦੋਂ ਬਤੌਰ ਡਿਪਟੀ CM ਵੀ ਸੀਗੇ, ਜੋ ਕੰਮ ਕਰਕੇ ਉਹਨਾਂ ਨੇ ਦਿਖਾਇਆ ਡਿਵੈਲਪਮੈਂਟ ਦਾ, ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਭਾਈਚਾਰਕ ਸਾਂਝ ਜਿਹੜੀ ਹੈ ਉਸ ਨੂੰ ਬਣਾਇਆ ਵਾ, ਅੱਜ ਲੋਕ ਦੁਬਾਰਾ ਉਸ ਨੂੰ ਯਾਦ ਕਰਨ ਲੱਗ ਗਏ, ਉਹਨਾਂ ਦੀਆਂ ਕੀਤੇ ਹੋਏ ਕੰਮਾਂ ਨੂੰ ਸਾਰਿਆਂ ਨੂੰ ਯਾਦ ਕਰਨ ਲੱਗ ਗਏ ਆ। ਔਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਤੁਹਾਡੇ ਮਾਧਿਅਮ ਤੋਂ ਕਿ ਲੁਧਿਆਣੇ ਦੇ ਅੰਦਰ 1 ਜੂਨ ਨੂੰ ਬਹੁਤ ਵੱਡੀ ਤਾਦਾਦ ਦੇ ਅੰਦਰ ਸਰਦਾਰ ਰਣਜੀਤ ਸਿੰਘ ਢਿੱਲੋਂ ਸਾਹਿਬ ਜਿਹੜੇ ਨੇ ਉਹ ਜਿੱਤ ਹਾਸਲ ਕਰਨਗੇ ਔਰ ਲੁਧਿਆਣੇ ਦੀ ਜਿਹੜੀ ਨੁਮਾਇੰਦਗੀ ਆ ਉਹ ਪਾਰਲੀਮੈਂਟ ਦੇ ਵਿੱਚ ਸਰਦਾਰ ਰਣਜੀਤ ਸਿੰਘ ਢਿੱਲੋਂ ਸਾਹਿਬ ਉਹ ਕਰਨਗੇ। ਤਾਂ ਮੈਂ ਵਾਰਡ ਦੇ ਲੋਕਾਂ ਦਾ ਵੀ, ਸ਼ਹਿਰ ਦੇ ਲੋਕਾਂ ਦਾ ਵੀ, ਬਹੁਤ ਵੱਡੀ ਤਾਦਾਦ ਦੇ ਅੰਦਰ ਜੋ ਇੱਥੇ ਅੱਜ ਪਹੁੰਚੇ ਸੀਗੇ ਰਾਇਲ ਸਿਟੀ ਵਿਖੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਔਰ ਆਸ ਕਰਦਾ ਕਿ ਤੁਸੀਂ ਇਸੇ ਤਰ੍ਹਾਂ 1 ਜੂਨ ਤੱਕ ਆਪਣਾ ਪਿਆਰ, ਮੁਹੱਬਤ ਔਰ ਆਸ਼ੀਰਵਾਦ ਰੂਪੀ ਜਿਹੜਾ ਵਾ ਉਹ ਦਾਨ ਦੇਵੋਗੇ।